ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਤੁਹਾਡਾ ਸਵਾਗਤ ਹੈ ਆਪਣਾ ਪੇਜ Punjab Toor ਤੇ। ਲਓ ਵੀ ਮਿੱਤਰੋ, ਤੁਹਾਡੀ ਖਾਤਰ ਆਪਾਂ ਨਾ 13 ਮਾਡਲ ਗੱਡੀ ਲੈ ਕੇ ਆਏ ਆ। ਬਹੁਤ ਸੋਹਣੀ ਤੇ ਸਾਫ਼ ਸੁਥਰੀ ਗੱਡੀ ਹੈ। ਲੈ ਵੀ ਨੰਬਰ ਤੇ ਮਰਾਈ ਕਰਾਂ ਨਿਗਾਹ, PB 30 Muktsar number ਦੀ ਗੱਡੀ ਹੈਗੀ। ਘੈਂਟ ਗੱਲਬਾਤ ਆ, ਸਾਫ਼ ਸੁਥਰੀ ਸਾਰੀ ਓਰੀਜਨਲ ਗੱਡੀ ਹੈਗੀ। ਲੈ ਵੀ ਇੱਧਰ ਬਾਰ ਅੰਦਰ ਬਾਰ ਮਰਵਾ ਦੀ ਕਰਾਂ ਨਿਗਾਹ ਗੱਡੀ ਦੇ ਆ ਕੇ। ਬਰੀਟੋ ਆ ਬਾਈ ਮਹਿੰਦਰਾ ਦੀ, ਦੂਜੇ ਨਾਂ ਦੀ ਆ। ਘੈਂਟ ਗੱਲਬਾਤ ਆ, ਸੀਟ ਕਵਰ ਜਮਾ ਨਵੇਂ ਆ। ਇੰਟੀਰੀਅਰ ਤੇ ਮਰਾ ਦੀ ਬਾਈ ਨਿਗਾਹ, ਇੰਟੀਰੀਅਰ ਪੂਰਾ ਸਾਫ਼ ਸੁਥਰਾ ਐਨ ਓਕੇ ਗੱਲਬਾਤ ਆ। ਓਰੀਜਨਲ ਚੱਲੀ ਵੀ ਆ ਬਾਈ ਇਹ 80,000। ਠੀਕ ਹੈ ਜੀ, ਸਾਫ਼ ਸੁਥਰੀ ਤੇ ਸੋਹਣੀ ਗੱਡੀ ਹੈ। ਤੇ ਵੀ ਸਾਰੀ ਗੱਡੀ ਤੇ ਮਰਾ ਦੀ ਕਰਾ ਝਾਤ। ਤੇ ਵੀ ਇਧਰਲੇ ਪਾਸੇ ਚਾਬੀ ਤੇ ਮਰਾਈ ਕਰਾ ਨਿਗਾਹ, ਸੈਂਟਰ ਲੌਕਿੰਗ ਵਾਲੀ ਗੱਡੀ ਦੇ ਨਾਲ ਚਾਬੀ ਆ। ਘੈਂਟ ਗੱਲਬਾਤ ਆ ਗੱਡੀ ਦੇ ਵਿੱਚ, ਇੰਜਨ ਗੇਅਰ ਦੀ ਓਕੇ ਆ। ਲੈ ਵੀ ਟਾਇਰਾਂ ਤੇ ਤੇ ਅਲਾਇਆਂ ਤੇ ਮਰਾਈ ਕਰਾ ਨਿਗਾਹ, ਅਲਾਏ ਟਾਇਰ ਬਾਈ ਬਿਲਕੁਲ ਨਵੇਂ ਆ ਜਮਾ ਸਾਰੇ, ਸਾਫ਼ ਸੁਥਰੀ ਤੇ ਸੋਹਣੀ ਗੱਡੀ ਆ, ਇੰਜਨ ਗੇਅਰ ਦੀ ਓਕੇ ਆ। ਇਹ ਗੱਡੀ ਖੜੀ ਆ ਬਾਈ ਪਿੰਡ ਦਿਆਲਪੁਰੇ ਦੇ ਵਿੱਚ, ਜ਼ਿਲ੍ਹਾ ਬਠਿੰਡਾ। ਆਪਣੇ ਸਲਾਬਤਪੁਰੇ ਪਿੰਡ ਤੋਂ ਬਾਈ 4 ਕਿਲੋਮੀਟਰ ਬਾਹਰ ਸਾਈਡ ਤੇ ਆ। ਗੱਡੀ ਦੀ ਜਿਹੜੀ ਡਿਮਾਂਡ ਆ ਮਿੱਤਰੋ, ਉਹ ਓਨਲੀ 1,90,000 ਰੁਪਿਆ, ਨੈਗੋਸ਼ੀਏਬਲ ਰੇਟ ਆ, ਮਾਣ ਤਾਣ ਹੋ ਜਾਊਗਾ। ਨੰਬਰ ਸਕਰੀਨ ਤੇ, ਸੰਪਰਕ ਕਰ ਲਿਓ, ਡੀਲ ਆਪਾਂ ਕਰਾ ਦਿਆਂਗੇ ਬਾਈ ਜੀ। ਘਰੇ ਖੜੀ ਹੈ ਗੱਡੀ, 2013 ਮਾਡਲ ਆ, ਮਹਿੰਦਰਾ ਦੀ ਬਰੀਟੋ, ਦੂਜੇ ਨਾਂ ਦੀ ਆ। ਘੈਂਟ ਗੱਲਬਾਤ ਆ, ਸਾਫ਼ ਸੁਥਰੀ ਗੱਡੀ ਹੈਗੀ। ਵੀਡੀਓ ਨੂੰ ਕਰ ਦਿਓ ਸ਼ੇਅਰ, ਪੇਜ ਨੂੰ ਕਰ ਲਓ ਫੋਲੋ। ਧੰਨਵਾਦ ਜੀ।